ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਧੀਏ ਰਾਜੀ ਰਹੋ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰਹੋ।
ਹਾਂਜੀ। ਵਾਹਿਗੁਰੂ। ਵੀਰ ਜੀ, ਪਹਿਲਾਂ ਆਪਾਂ ਜਿੱਦਾਂ ਗੱਲ ਕੀਤੀ ਸੀਗੀ ਕੌੜ ਦੀ ਕਿ ਬੱਚਿਆਂ ਨੂੰ ਕੌੜ ਖਵਾਈ ਦੀ ਸੀ, ਮੀਚਕਾ, ਚਾਸਕੂ ਤੇ ਹੋਰ ਨਿੰਮ। ਇਹ ਤੋਂ ਇਲਾਵਾ ਹੋਰ ਕੌੜੀਆਂ ਚੀਜ਼ਾਂ ਕਿਹੜੀਆਂ ਨੇ ਜਿਹੜੀਆਂ ਸਰੀਰ ਲਈ ਚੰਗੀਆਂ ਨੇ ਤੇ ਖਾਣੀਆਂ ਚਾਹੀਦੀਆਂ ਤੇ ਕਿੱਦਾਂ ਖਾਣੀਆਂ ਚਾਹੀਦੀਆਂ ਨੇ?
ਕਾ ਹੋਰ ਹੋਰ ਚੀਜ਼ਾਂ ਕਾਲੀ ਮਿਰਚ ਖਾਣ ਨੂੰ ਬਹੁਤ ਵਧੀਆ ਵਾ।
ਅੱਛਾ ਜੀ।
ਕਾਲੀ ਮਿਰਚ ਖਾਣੀ ਵੀ ਇਸ ਤਰ੍ਹਾਂ ਹੀ ਆ ਵੀ ਜੇ ਪਾ ਮਿਰਚਾਂ ਹੋਣ ਕਾਲੀਆਂ, ਉਹਦਾ ਪਾਊਡਰ ਬਣਾ ਲਓ, ਉਹਦਾ ਕਿੱਲੋ ਡੇਢ ਕਿੱਲੋ ਆਟਾ ਪਾ ਲਓ, ਉਹ ਜਿੰਨੀਆਂ ਖਾਣੀਆਂ, ਭਾਵੇਂ ਜੇ ਪਾ ਬਣਾਉਣੀ ਆ, ਛਟਾਂਕ ਬਣਾਉਣੀ ਆ, ਉਹ ਤੁਹਾਡੀ ਮਰਜ਼ੀ ਕਿੰਨੀ ਖਾਣੀ ਹੋਵੇ ਕਿਸੇ ਨੇ।
ਹੂੰ ਹੂੰ।
ਜੇ ਪਾ ਬਣਾਉਣੀ ਆ ਤਾਂ ਡੇਢ ਕਿੱਲੋ ਆਟਾ
ਹੂੰ।
ਤੇ ਕਿੱਲੋ ਵਿੱਚ ਖੰਡ
ਹੂੰ।
ਤੇ ਹੋਰ ਗਿਰੀਆਂ, ਬਦਾਮ ਜੋ ਮਰਜ਼ੀ ਪਾ ਲਓ, ਤੇ ਆਟਾ ਕਣਕ ਦੇ ਨੂੰ ਵਿੱਚ ਨਾ ਭੁੰਨਣਾ ਵਾ ਘਿਓ ਦੇ, ਪੰਜੀਰੀ ਬਣਾਉਣੀ, ਘਿਓ 'ਚ ਭੁੰਨ ਲੈਣਾ ਵਾ। ਜੇ ਭੁੱਜ ਗਿਆ ਆਟਾ ਤਾਂ ਸਾਰਾ ਕੁਛ ਵਿੱਚ ਪਾ ਦੇਣਾ, ਮਿੱਠਾ ਸਮਾਨ ਰਗੜਿਆ ਜਿਹੜਾ ਹੋਣਾ ਵਾ ਉਹਨੂੰ। ਫਿਰ ਉਹ ਮਿਰਚਾਂ ਜਿਹੜੀਆਂ ਖੁਸ਼ਕ ਬਹੁਤ ਹੁੰਦੀਆਂ, ਉਹਨੂੰ ਉਹਨੂੰ ਥੋੜ੍ਹੀਆਂ ਦੋ ਕੁ ਚਮਚੇ ਦੁੱਧ ਨਾਲ ਖਾਣੇ ਰਾਤ ਨੂੰ।
ਅੱਛਾ।
ਉਸ ਤਰ੍ਹਾਂ ਨਹੀਂ, ਉਹ ਖੁਸ਼ਕ ਹੁੰਦੀਆਂ ਤੇ ਇਸ ਕਰਕੇ ਦੁੱਧ ਨਾਲ ਉਹਨੂੰ ਤਾਂ ਖਾਣਾ ਪੈਂਦਾ ਵੀ ਇਹ ਉਸ ਤਰ੍ਹਾਂ ਵੀ ਜਿ ਕਦੇ ਵੀ ਜਦੋਂ ਬੱਚਾ ਹੋਣ ਵਾਲਾ ਤਾਂ ਉਦੋਂ ਪਿਛਲੀਆਂ ਜਨਾਨੀਆਂ ਦੋ ਕਾਲੀਆਂ ਮਿਰਚਾਂ ਆਖਣਾ, ਦੋ ਕਾਲੀਆਂ ਮਿਰਚਾਂ ਖਾ ਲਓ, ਖੂਨ ਸਾਫ਼ ਕਰ ਦਿੰਦੇ, ਖੂਨ ਵਧੀਆ ਹੁੰਦਾ। ਤੇ ਉਦੋਂ ਦੋ ਮਿਰਚਾਂ ਖਾ ਲੈਣੀਆਂ ਰੋਜ਼ ਦੁੱਧ ਨਾਲ। ਤੇ ਹੁਣ ਮੁੜ ਕੇ ਆ ਇਸ ਤਰ੍ਹਾਂ ਜੇ ਖਾਣ ਲੋੜ ਪੈਣ ਤੇ ਇਸ ਤਰ੍ਹਾਂ ਬਣਾ ਲੈਣ, ਤੇ ਇਹ ਬਣੀਆਂ ਫਿਰ ਸਾਰਾ ਟੱਬਰ ਹੀ ਖਾ ਲੈਂਦਾ ਸੀ।
ਅੱਛਾ।
ਤੇ ਇੱਕ ਇੱਕ ਨੁਕਤਾ ਹੋਰ ਹੈਗਾ ਵੀ ਇੱਕ ਹੁੰਦੀ ਕਾਲੀ ਜੀਰੀ।
ਅੱਛਾ।
ਕਾਲੀ ਜੀਰੀ ਜਿਹੜੀ ਹੁੰਦੀ ਆ ਉਹ ਬਹੁਤੀ ਜ਼ਿਆਦਾ ਖੁਸ਼ਕ ਹੁੰਦੀ, ਉਹ ਅੱਖਾਂ 'ਤੇ ਬਹੁਤ ਮਾੜੀ ਹੁੰਦੀ ਆ। ਉਹਦਾ ਵੀ ਹਾਂ, ਉਹਦਾ ਖਾਣ ਦਾ ਵੀ ਤਰੀਕਾ ਉਹਦਾ ਵੀ ਹੁੰਦਾ।
ਮਾੜੀ ਹੁੰਦੀ, ਅੱਛਾ।
ਉਹਦੇ ਥੋੜ੍ਹੇ ਜਿਹੇ ਉਹ ਜਿਸ ਤਰ੍ਹਾਂ ਜੀਰਾ ਹੁੰਦਾ ਨਾ, ਜੀਰੇ ਵਰਗੀ ਹੁੰਦੀ ਆ।
ਹੂੰ।
ਤੇ ਉਹਦੇ ਦੋ ਦੋ ਚਾਰ ਦਾਣੇ ਖਾਣੇ ਹੁੰਦੇ ਆ, ਪੰਜ ਦਾਣੇ ਖਾ ਲਓ, ਚਾਰ ਖਾ ਲਓ, ਛੇ ਖਾ ਲਓ।
ਹੂੰ ਹੂੰ।
ਇੰਨੀ ਉਹ ਵੀ ਉਹਨੂੰ ਉਹਦੇ ਨਾਲ ਵੀ ਦੁੱਧ ਪੀਣਾ ਪੈਂਦਾ, ਦੁੱਧ ਪੀਣਾ ਪੈਂਦਾ। ਤੇ ਜਿਹੜਾ ਦੁੱਧ ਆਪਣਾ ਵੀ ਹੁਣ ਆਮ ਵੇਖੋ ਆਹ ਜਿਹੜਾ ਆਪਣਾ ਸਰੀਰ ਨੂੰ ਆਪਾਂ ਹੁਣ ਮੁੜਕਾ ਵੀ ਨਹੀਂ ਆਉਣ ਦਿੰਦੇ, ਇਹ ਵੀ ਗੰਦ ਸਾਡੇ ਵਿੱਚ ਹੀ ਆ। ਆਹ ਲੋਕੀ ਭਰੋਟੇ ਬਣਾ ਲੈਂਦੇ, ਭਰੋਟੇ ਅੱਖਾਂ ਦਾ ਮੁੜਕਾ ਭਰੋਟੇ ਤੇ ਨਿਕਲਦਾ, ਇਹ ਵੀ ਵਿੱਚ ਹੀ ਆ, ਉਹ ਵੀ ਕੱਟ ਕੇ ਉਹ ਮਾਰੇ ਆ, ਇਹ ਵੀ ਅੱਖਾਂ 'ਚ ਪੈਂਦਾ। ਫਿਰ ਮੁੜ ਕੇ ਸਰੀਰ ਦਾ ਮੁੜਕਾ ਵੀ ਸਰੀਰ 'ਚ ਹੀ ਪੈਂਦਾ, ਬਾਹਰ ਕੁਛ ਨਹੀਂ ਨਿਕਲਦਾ। ਉਹ ਜੀਰੀ ਸੀ, ਉਹ ਸਾਰਾ ਕਾਲੀ ਮਿਰਚ ਜੀਰੀ ਜਿਹੜੀ ਸੀ ਨਾ, ਜਿੰਨਾ ਸਰੀਰ ਦਾ ਹੁੰਦਾ ਸੀ ਨਾ, ਜ਼ਹਿਰ ਹੈਗੀ ਅੰਦਰ ਸਰੀਰ ਦੇ ਵਿੱਚ, ਜ਼ਹਿਰ ਬਹੁਤ ਜ਼ਿਆਦਾ, ਸ਼ੂਗਰ ਬਣ ਗਈ, ਕੈਂਸਰ ਬਣ ਗਈ, ਜ਼ਹਿਰ ਤੋਂ ਬਣਦਾ ਸਾਰਾ ਕੁਛ ਇਹ।
ਹੂੰ। ਹੂੰ।
ਉਦੋਂ ਇਹ ਚੀਜ਼ਾਂ ਬਣ ਨਹੀਂ ਦਿੰਦੇ। ਬੰਦੇ ਤੇ ਉਹੀ ਹੀ ਆ, ਬੰਦੇ ਤੇ ਨਹੀਂ ਬਦਲੇ, ਰੋਗ ਬਦਲ ਗਏ ਆ, ਖੁਰਾਕ ਬਦਲ ਗਈ ਆ, ਤੇ ਬੰਦੇ ਉਹੀ ਆ।
ਹੂੰ ਹੂੰ ਹੂੰ। ਅੱਛਾ।
ਬੰਦਿਆਂ ਦੀ ਖੁਰਾਕ ਜਦੋਂ ਹੋਰ ਸੀ ਤੇ ਉਦੋਂ ਪਹਿਲਾਂ ਕਦੇ ਸੁਣੇ ਰੋਗ? ਕਦੀ ਕਦੀ ਨਹੀਂ ਸੁਣੇ। ਉਹ ਜਦੋਂ ਫਿਰ ਇਹ ਚੀਜ਼ਾਂ ਖਾਂਦੇ ਸੀ ਨਾ ਕੌੜੀਆਂ, ਉਹ ਫਿਰ ਜ਼ਹਿਰ ਇਕੱਠੀ ਹੋ ਹੋ ਕਿਤੇ ਫੋੜਾ ਬਣ ਜਾ ਕਿੱਡਾ ਵੱਡਾ।
ਹੂੰ ਹੂੰ
ਉਹ ਫਿਰ ਫਿਰ ਜਦੋਂ ਉਹਨੂੰ ਫਿਸਣਾ, ਉਹ ਜ਼ਹਿਰ ਜਿਹੜੀ ਸਾਰੀ ਹੁੰਦੀ ਨਿਕਲ ਜਾਂਦੀ ਸੀ। ਹੁਣ ਜਿਹੜੀ ਜ਼ਹਿਰ ਸਾਰੀ ਅੰਦਰ ਹੀ ਆ,
ਹੂੰ
ਹੁਣ ਬਾਹਰ ਰਾਹ ਕੋਈ ਹੈ ਨਹੀਂ ਨਿਕਲਣ ਨੂੰ, ਤੇ ਹੁਣ ਹੈ ਨਹੀਂ, ਨਾ ਕੋਈ ਖਾਂਦਾ ਵਾ ਤੇ ਨਾ ਜ਼ਹਿਰ ਇਕੱਠੀ ਹੁੰਦੀ, ਨਾ ਬਾਹਰ ਆਉਂਦੀ ਹੈ।
ਹੂੰ
ਉਹ ਸਾਰੀ ਜ਼ਹਿਰ ਅੰਦਰ ਹੀ, ਕੋਈ ਨਾੜ ਨਾੜ ਜਿਹੜੀ ਆ ਉਹ ਰੁਕ ਗਈ, ਅਟੈਕ ਹੋ ਗਿਆ, ਸ਼ੂਗਰ ਆ ਗਈ, ਕੈਂਸਰ ਹੋ ਗਈ।
ਹੂੰ ਹੂੰ ਹੂੰ
ਇਹ ਤਿੰਨ ਬਿਮਾਰੀਆਂ ਜਿਹੜੀਆਂ ਵਾ ਇਹ ਇਸੇ ਕ ਨਾੜਾਂ 'ਤੇ। ਉਹ ਜਿਹੜੀ ਕੌੜ ਸੀ, ਉਹ ਆ ਜਿਹੜੀ ਕਾਲੀ ਮਿਰਚ, ਜੀਰੀ, ਉਹ ਸਾਰੀਆਂ ਨਾੜਾਂ ਸਾਫ਼ ਰੱਖਦੀ ਸੀ।
ਹੂੰ
ਉਹ ਇਸ ਕਰਕੇ ਖਾਣ ਦਾ ਤਰੀਕਾ ਸੀ ਤੇ ਖਾਣ ਦਾ ਪਤਾ ਵੀ ਸਾਰਾ ਵੀ ਕਿਸ ਤਰ੍ਹਾਂ ਖਾਣਾ। ਹੁਣ ਨਾ ਤੇ ਖਾਣ ਦਾ ਪਤਾ ਹੀ, ਜੇ ਪਤਾ ਵੀ ਅੱਗੇ ਤੇ ਉਹਨੂੰ ਪਤਾ ਨਹੀਂ ਵੀ ਖਾ ਸੁਣਿਆ ਤੇ ਉਹਨੂੰ ਇਹ ਵੀ ਨਹੀਂ ਪਤਾ ਵੀ ਖਾਣਾ ਕਿਸ ਤਰ੍ਹਾਂ ਵਾ,
ਹੂੰ
ਵੀ ਖਾਣਾ ਕਿਸ ਤਰ੍ਹਾਂ ਖਾ। ਇਹ ਚੀਜ਼ਾਂ ਜਿਹੜੀਆਂ ਕੌੜ ਇਹੋ ਜਿਹੀਆਂ ਹੁੰਦੀਆਂ, ਜੇ ਜਦੋਂ ਖਾਣ ਦਾ ਪਤਾ ਲੱਗ ਜਾਏ ਨਾ ਤੇ ਫਿਰ ਸਭ ਕੁਛ ਅੰਦਰ ਨਿਕਲ ਜਾਣਾ। ਹੁਣ ਕਦੀ ਸੁਣਿਆ ਕਿਸੇ ਨੂੰ ਫੋੜਾ ਨਿਕਲਦਾ? ਕਦੀ ਫਿਮਣੀ ਫਿੰਸੀ ਨਿਕਲੀ ਸੁਣੀ? ਕਦੀ ਨਹੀਂ ਸੁਣੀ। ਪਹਿਲਾਂ ਨਿਕਲ ਆਉਂਦੀ ਕਿ ਉਹ ਜ਼ਹਿਰ ਜਿਹੜੀ ਇਕੱਠੀ ਹੋ ਜਾਂਦੀ ਇੱਕ ਪਾਸੇ, ਇਕੱਠੀ ਇਕੱਠੀ ਹੁੰਦੀ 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 ਇੱਕ ਕਿਤੇ ਨਾ ਕਿਤੇ ਤਾਂ ਉਹ ਰਾਹ ਲੱਭ ਲੈਂਦੀ ਸੀ। ਇਕੱਠੀ ਹੋਏ ਤੇ ਉੱਥੋਂ ਉਹਨੇ ਵਗ ਜਾਣਾ ਤੇ ਜਿੰਨੀ ਜ਼ਹਿਰ ਹੋਣੀ ਬਾਹਰ ਆਪਣੇ ਆਪ ਬਾਹਰ ਨਿਕਲ ਜਾਣੀ। ਹੁਣ ਉਹ ਜ਼ਹਿਰ ਉਹ ਜੋ ਡਾਕਟਰ ਕੱਢਦੇ ਆ। ਤੇ ਆਪਣਾ ਇਸ ਕਰਕੇ ਵੀ ਜਿਹੜੀਆਂ ਚੀਜ਼ਾਂ ਕੌੜੀਆਂ ਸੀ, ਇਹ ਤੇ ਬਹੁਤ ਵਧੀਆ। ਕੌੜ ਜਿਹੜੀ ਬਹੁਤ ਵਧੀਆ, ਕੌੜ ਵੀ ਖਾਓ, ਮਿੱਠਾ ਵੀ ਖਾਓ, ਕੌੜ ਵੀ ਖਾਓ। ਤੇ ਮਿੱਠਾ ਖਾਂਦੇ ਸੀ ਉਦੋਂ, ਰੋੜੀ ਰੋੜੀ ਗੁੜ ਦੀ ਖਾ ਲੈਂਦੇ ਸੀ।
ਹੂੰ
ਜੇ ਕੌੜ ਖਾਂਦੇ ਸੀ ਤੇ ਮਿੱਠਾ ਹੀ ਬਹੁਤ ਖਾਂਦੇ ਸੀ। ਹੁਣ ਹੁਣ ਤਿਲਾਂ ਦਾ ਤੇਲ ਸੁਣ ਲਿਆ, ਉਹ ਤਿਲਾਂ ਦਾ ਤੇਲ ਵੀ ਬੜਾ ਲਾ ਲਓ। ਉਹ ਤਿਲਾਂ ਦਾ ਤੇਲ ਦਾ ਲਾਉਣ ਦਾ ਪਤਾ ਨਹੀਂ ਲਾਉਣਾ ਕਿਸ ਤਰ੍ਹਾਂ ਵਾ। ਜੇ ਕੱਚਾ ਤੇਲ ਲਾ ਲਓ ਤਿਲਾਂ ਦਾ, ਉਹਨੂੰ ਇੰਨੀ ਹਵਾ ਮਾੜੀ ਨਾ ਸੀ ਬੱਚੇ ਨੂੰ ਮਲਦੇ ਤੇ ਉਹਦਾ ਅੰਗ ਪੈਰ ਅੰਗ ਪੈਰ ਜਿਹੜਾ ਨਾ ਉਹਦਾ ਰਹਿ ਜਾਂਦਾ ਵਾ, ਕੱਚਾ ਤੇਲ ਮਲਿਆ, ਏਡੀ ਉਹਦੇ 'ਤੇ ਹਵਾ ਮਾੜੀ ਆ।
ਹੂੰ। ਤਿਲਾਂ ਦੇ ਤੇਲ
ਤਿਲਾਂ ਦੇ ਤੇਲ ਦੀ। ਆਪਾਂ ਇੱਥੇ ਤੇ ਜਿਹੜਾ ਅਲਸੀ 'ਚ ਬਣਾਈਦਾ ਤੇ ਪਹਿਲਾਂ ਉਹ 'ਚ ਪਕੌੜੇ ਕੱਢੀ ਦੇ ਸੀ ਤੇ ਫੇਰ ਉਹ 'ਚ ਜਾ ਕੇ ਅਲਸ ਆਪਣਾ ਅਲਸੀ ਬਣਾਈ ਦੀ ਸੀ।
ਹੂੰ
ਇੰਨਾ ਪਕਾ ਕੇ ਤੇਲ ਵੀ ਹੁਣ ਪਕੌੜੇ ਨਿਕਲ ਗਏ ਤੇ ਪੱਕ ਗਿਆ ਤੇਲ, ਫੇਰ ਉਹਨੂੰ ਤੇਲ ਨੂੰ ਨੂੰ ਅਲਸੀ 'ਚ ਕੱਢਦੇ ਸੀ। ਤੇ ਜੇ ਹੁਣ ਆਖੀਏ ਵੀ ਤੇਲ ਸੁਣ ਲਿਆ ਵੀ ਪੀੜ ਦਾ ਤੇਲ ਬੜਾ ਵਧੀਆ ਤੇਲ, ਤਾਂ ਮੰਨ ਲਓ ਆਪਾਂ ਇੱਥੇ ਬਾਹਰ ਬਹਿ ਕੇ ਤੇਲ ਮਲ ਲਈਏ, ਇਹੋ ਤਿਲਾਂ ਤੇਲ ਨੂੰ ਏਡੀ ਹਵਾ ਮਾੜੀ ਬਹੁਤ ਜ਼ਿਆਦਾ।
ਹੂੰ ਹੂੰ
ਸੁਣ ਲਈਦਾ ਪੁੱਤ, ਉਹਨੂੰ ਲਾਉਣ ਦਾ ਚੱਜ ਨਹੀਂ ਹੁੰਦਾ ਉਹਨੂੰ ਉਹਨੂੰ ਪਹਿਲਾਂ ਲਾਉ ਵਰਤਣਾ ਚਾਹੀਦਾ ਵੀ ਇਹਨੂੰ ਵਰਤਣਾ ਕਿਸ ਤਰ੍ਹਾਂ, ਫਿਰ ਉਹ ਚੀਜ਼ ਨੂੰ ਵਰਤੋ, ਨਹੀਂ ਤਾਂ ਸੁਣ ਕਰਕੇ ਨਹੀਂ ਵਰਤਣਾ ਚਾਹੀਦਾ। ਫਿਰ ਇਹ ਦੁੱਧ ਦਿੰਦੀਆਂ ਜਦੋਂ ਕੌੜ ਖਾਂਦੀਆਂ ਸੀ, ਹੁਣ ਬੱਚੇ ਨੂੰ ਦੁੱਧ ਦਿੰਦੀਆਂ ਸੀ, ਸਾਰਾ ਸਰੀਰ ਜਿਹੜਾ ਸਾਫ਼ ਹੋ ਜਾਂਦਾ, ਦੁੱਧ ਸਾਫ਼ ਹੋ ਜਾਂਦਾ ਹੈ। ਅਤੇ ਬੱਚਾ ਵੀ ਉਹ ਐਡਾ ਭਾਰਾ ਦੁੱਧ, ਜਿਹੜਾ ਪਹਿਲਾ ਦੁੱਧ ਬੱਚੇ ਦਾ ਪੀਂਦਾ ਸੀ, ਉਹ ਐਡਾ ਭਾਰਾ ਦੁੱਧ ਹੁੰਦਾ ਸੀ, ਬੱਚਾ ਮਿੰਟ ਮਿੰਟ ਪੋਟੀ ਕਰੀ ਜਾਂਦਾ ਸੀ। ਉਹਦੇ ਦੋ ਫਾਇਦੇ ਹੋ ਜਾਂਦੇ, ਇੱਕ ਮਾਂ ਦੇ ਥਣ ਸਾਫ਼ ਹੋ ਜਾਂਦੇ ਅਤੇ ਇੱਕ ਬੱਚੇ ਦਾ ਪੇਟ ਸਾਫ਼ ਹੋ ਜਾਂਦਾ ਸੀ, ਉਹ ਮਿੰਟ ਮਿੰਟ ਪੋਟੀ ਕਰੀ ਜਾਂਦਾ ਹੁੰਦਾ ਸੀ।
ਹੂੰ
ਬੱਚੇ ਦੇ ਅੰਦਰ ਵੀ ਗੰਦ ਮੰਦ ਹੁੰਦਾ ਹੀ ਸੀ।
ਹੂੰ
ਇਹ ਚੀਜ਼ਾਂ ਦੇ ਫਾਇਦੇ ਬੜੇ ਹੁੰਦੇ ਸੀ, ਚੀਜ਼ਾਂ ਕੌੜ ਖਾਣ ਦੇ ਵਿੱਚ। ਇਹ ਨਹੀਂ ਵੀ ਇੱਕ ਨੂੰ ਬੱਚੇ ਨੂੰ ਵੀ ਫਾਇਦਾ, ਮਾਂ ਨੂੰ ਵੀ ਫਾਇਦਾ ਹੁੰਦਾ ਸੀ। ਇਸ ਤਰ੍ਹਾਂ ਵੀ ਜਿਹੜੀ ਕੌੜ ਜਿਹੜੀ ਹੁਣ ਕਈ ਕਹਿੰਦੇ ਬੱਚਾ ਹੁਣ ਨਾ ਹੀ ਕੁਝ ਖਾਈਏ, ਮਸਾਂ ਮਸਾਂ ਕੌੜ ਖਾਣੀ ਪੈਂਦੀ ਹੈ। ਹੁਣ ਸਿਆਣੀ ਜਨਾਨੀ ਨੂੰ ਪਤਾ ਕਿਸ ਤਰ੍ਹਾਂ ਖਵਾਉਣੀ ਅਤੇ ਕਿਸ ਤਰ੍ਹਾਂ ਖਾਣੀ, ਉਹ ਤਾਂ ਖਵਾ ਦਿੰਦੀਆਂ ਹੁੰਦੀਆਂ, ਨਾਲ ਨਾਲ ਖਵਾਈ ਜਾਂਦੀਆਂ ਹੁੰਦੀਆਂ ਸੀ ਅਤੇ ਸਭ ਕੁਛ ਨਿਕਲਦਾ ਜਾਂਦਾ ਹੁੰਦਾ।
ਹੂੰ
ਅਤੇ ਇਸ ਕਰਕੇ ਆ ਵੀ ਜਿਹੜੀਆਂ ਚੀਜ਼ਾਂ 'ਚ ਫਾਇਦਾ ਵਾ, ਫਾਇਦਾ ਬਹੁਤ ਜ਼ਿਆਦਾ ਵਾ, ਪਰ ਹੁਣ ਵਰਤੋਂ ਮੁੱਕ ਗਈ ਆ।
ਹੂੰ।
ਅਤੇ ਹੁਣ ਚਲੋ ਜਿਹੜਾ ਜਿਹੜਾ ਸੁਣਦਾ ਵਰਤੇ। ਅਤੇ ਬਾਕੀ ਬਹੁਤ ਬਹੁਤ ਧੰਨਵਾਦ ਹੈ ਜਿਹਨੇ ਜਿਹੜੇ ਗੱਲਾਂ ਬਾਤਾਂ ਸੁਣਦੇ ਆ। ਅਤੇ ਜੇ ਕਿਸੇ ਨੇ ਪੁੱਛਣੀ ਗੱਲਬਾਤ ਤਾਂ ਮੈਨੂੰ ਕੋਈ ਪੁੱਛ ਸਕਦਾ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਹੁਤ ਪਿਆਰ ਕਰਦੀ ਸਾਰਿਆਂ ਨੂੰ।